ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੀਸਰੇ ਪਰਿਵਾਰ ਦੇ ਕੋਲੇ ਪਹੁੰਚੇ ਹਾਂ ਜੀ ਸਿਲਾਈ ਮਸ਼ੀਨ ਲੈ ਕੇ। ਸਾਡੇ ਬਹੁਤ ਹੀ ਸਤਿਕਾਰਯੋਗ NRI club member ਭੂਆ ਅਮਨਦੀਪ ਕੌਰ ਜੀ ਅਮਰੀਕਾ ਵਾਲੇ, ਉਹਨਾਂ ਵੱਲੋਂ ਜਿਹੜੀਆਂ ਸਿਲਾਈ ਮਸ਼ੀਨਾਂ ਭੇਜੀਆਂ ਗਈਆਂ ਹਨ, ਉਸ ਦੇ ਲਈ ਅੱਜ ਤੀਸਰੇ ਪਰਿਵਾਰ ਕੋਲੇ ਪਹੁੰਚ ਹੋਈ ਹੈ ਜੀ। ਤੇ ਤੀਸਰੇ ਪਰਿਵਾਰ ਦੇ ਵਿੱਚੋਂ ਜੀ ਬਿੱਟੂ ਸਿੰਘ ਦੀ ਸਪੁੱਤਰੀ ਹੈ ਜੀ ਜਸਨਪ੍ਰੀਤ ਕੌਰ, ਹੋਣਹਾਰ ਸਪੁੱਤਰੀ। ਜਦੋਂ ਮਨਜੀਤ ਕੌਰ ਜੀ ਨੇ ਕੈਂਪ ਲਾਇਆ ਸੀਗਾ ਸਿਲਾਈ ਦਾ, ਇਹਨਾਂ ਨੇ ਪੂਰੀ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਸਿਲਾਈ ਸਿੱਖਣ ਦੀ ਕੋਸ਼ਿਸ਼ ਕੀਤੀ ਸੀ ਅਤੇ ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਸੀਗਾ। ਮੈਡਮ ਸਾਹਿਬ ਦੱਸਦੇ ਨੇ ਵੀ ਇਹਨਾਂ ਨੇ ਬੜੇ ਪਿਆਰ ਦੇ ਨਾਲ ਸਿੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਕਲੱਬ ਵੱਲੋਂ, ਕਲੱਬ ਮੈਂਬਰਾਂ ਵੱਲੋਂ, NRI ਭਰਾਵਾਂ ਵੱਲੋਂ, ਭੈਣਾਂ ਵੱਲੋਂ ਸਿਲਾਈ ਮਸ਼ੀਨ ਜੋ ਦਿੱਤੀਆਂ ਜਾ ਰਹੀਆਂ, ਉਹ ਆਪਾਂ ਦੇਣੀ ਹੈ ਜੀ ਜਸਨਪ੍ਰੀਤ ਕੌਰ ਜੀ ਨੂੰ। ਲਓ ਜੀ। ਬਹੁਤ ਬਹੁਤ ਧੰਨਵਾਦ ਭੂਆ ਅਮਨਦੀਪ ਕੌਰ ਜੀ ਅਤੇ ਇਸ ਕਲੱਬ, ਸਾਰੇ ਕਲੱਬ ਮੈਂਬਰਾਂ ਦਾ ਤੇ ਨਾਲ ਹੀ ਜਸਨਪ੍ਰੀਤ ਕੌਰ ਦਾ ਵੀ ਧੰਨਵਾਦ, ਜਿਨੇ ਮਿਹਨਤ ਦੇ ਨਾਲ, ਲਗਨ ਦੇ ਨਾਲ ਸਿਲਾਈ ਸਿੱਖਣ ਦੀ ਕੋਸ਼ਿਸ਼ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।